2012 ਤੋਂ ਬਾਅਦ 5 ਸਾਲ ਦੇ ਵਕਫੇ ਤੋਂ ਬਾਅਦ Bikram Singh Majithia ਦੀ ਜਾਇਦਾਦ ਕਿੰਨੀ ਹੋ ਜਾਂਦੀ ਹੈ? 2000 ਜਿਹੜੇ 12 ਦੇ ਵੇਰਵੇ ਤੁਹਾਡੇ ਨਾਲ ਸਾਂਝੇ ਕੀਤੇ ਨੇ, ਉਸ ਦੇ ਵਿੱਚ ਲਗਭਗ 11 ਕਰੋੜ 21 ਲੱਖ 18 ਹਜ਼ਾਰ ਰੁਪਈਆ ਸੀ। ਤੇ ਇਸ ਤੋਂ ਇਲਾਵਾ ਜਦੋਂ ਵਾਰੀ ਆਉਂਦੀ ਹੈ 2017 ਦੀ, ਤਾਂ ਉਹਨਾਂ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਹੋ ਜਾਂਦੀ ਹੈ, ਦੁੱਗਣੀ ਤੋਂ ਵੀ ਵੱਧ, 25 ਕਰੋੜ 22 ਲੱਖ 80 ਹਜ਼ਾਰ 202 ਰੁਪਏ। ਤੇ ਲਾਇਬਿਲਿਟੀਜ਼ ਕਿੰਨੀਆਂ ਨੇ, ਦੇਣਦਾਰੀਆਂ ਕਿੰਨੀਆਂ ਨੇ? ਕਰਜ਼ੇ ਦੀ ਰਾਸ਼ੀ ਵੀ 65 ਲੱਖ ਤੋਂ ਵੱਧ ਕੇ ਹੋ ਜਾਂਦੀ ਹੈ, 1 ਕਰੋੜ 16 ਲੱਖ 62 ਹਜ਼ਾਰ 521 ਰੁਪਏ। ਫਿਰ ਉਹਨਾਂ ਨੇ ਜਿਹੜੀ ITR ਭਰੀ 2015-16 ਦੇ ਵਿੱਚ, ਉਹ 35,57,830 ਰੁਪਏ ਦੀ ITR ਭਰਦੇ ਨੇ 2015-16 ਦੇ ਵਿੱਚ, ਜਦੋਂ ਉਹਨਾਂ ਦੀ ਸਰਕਾਰ ਵੀ ਸੀ। 2015-16 ਦੇ ਵਿੱਚ ਹੀ ਉਹਨਾਂ ਦੀ ਪਤਨੀ ਦੀ ਜਿਹੜੀ ITR ਦੱਸੀ ਗਈ, ਉਹ 9,59,220 ਰੁਪਏ, ਯਾਨੀ ਕਿ ਕਹਿ ਸਕਦੇ ਹਾਂ ਕਿ ਲਗਭਗ ਜਿਹੜਾ 42-43 ਲੱਖ ਦੀ ਜਿਹੜੀ ITR income show ਕੀਤੀ ਗਈ, ਜਿਸ ਦੇ ਤਹਿਤ ਇਹ ITR ਭਰੀ ਜਾਂਦੀ ਹੈ। 11.5 ਕਰੋੜ ਰੁਪਈਆ 2012 ਦੀ ਆਮਦਨ ਦੱਸੀ ਗਈ ਹੈ ਬਿਕਰਮ ਮਜੀਠੀਆ ਦੀ ਤੇ 25 ਕਰੋੜ ਹੋ ਜਾਂਦੀ ਹੈ 2017 ਦੇ ਵਿੱਚ ਆ ਕੇ। ਇਸ ਤੋਂ ਬਾਅਦ ਅਗਲੇ ਜਿਹੜੇ ਵੇਰਵੇ ਸਾਂਝੇ ਕੀਤੇ ਗਏ ਨੇ ਕਿ ਉਹਨਾਂ ਦੀ ਜਿਹੜੀ ਚੱਲ ਸੰਪਤੀ ਕਿੰਨੀ ਹੈ, ਉਸ ਦੇ ਵਿੱਚ ਉਹਨਾਂ ਨੇ ਬੈਂਕ ਡਿਪੋਜ਼ਿਟ ਦੇ ਵਿੱਚ ਦੱਸਿਆ ਕਿ SBI sector 1 Chandigarh ਦੇ ਵਿੱਚ ਜਿਹੜੀ ਬੈਂਕ ਬ੍ਰਾਂਚ ਹੈ, ਉਸ ਦੇ ਵਿੱਚ ਉਹਨਾਂ ਦਾ 7 ਲੱਖ ਰੁਪਈਆ ਡਿਪੋਜ਼ਿਟ ਹੈ ਔਰ ਪੰਜਾਬ ਨੈਸ਼ਨਲ ਨਿਊ ਦਿੱਲੀ ਦੇ ਵਿੱਚ ਇੱਕ ਅਕਾਊਂਟ ਹੈ, ਉੱਥੇ 1 ਲੱਖ ਰੁਪਈਆ ਉਹਨਾਂ ਦਾ ਜਮ੍ਹਾਂ ਹੈ। ਇਸੇ ਤਰ੍ਹਾਂ ਪੰਜਾਬ ਨੈਸ਼ਨਲ ਨਿਊ ਦਿੱਲੀ ਦੇ ਵਿੱਚ ਇੱਕ ਹੋਰ ਖਾਤਾ ਹੈ, ਜਿੱਥੇ ਉਹਨਾਂ ਦਾ 4 ਲੱਖ ਰੁਪਈਆ ਜਮ੍ਹਾਂ ਹੈ। HDFC bank Majithia ਦੇ ਵਿੱਚ ਉਹਨਾਂ ਦਾ ਇੱਕ ਖਾਤਾ ਹੈ, ਜਿੱਥੇ ਉਹ ਸਿਰਫ 2000 ਰੁਪਈਆ ਹੀ ਜਮ੍ਹਾਂ ਸੀ ਤੇ HDFC bank Chandigarh ਦੇ ਵਿੱਚ ਉਹਨਾਂ ਦੇ 8 ਲੱਖ ਰੁਪਈਆ ਜਮ੍ਹਾਂ ਉਸ ਵਕਤ ਦੱਸਿਆ ਗਿਆ। ਔਰ ਉਸ ਵਕਤ ਉਹਨਾਂ ਦੇ ਕੋਲ ਕੈਸ਼ ਕਿੰਨਾ ਸੀ? 15,000 ਰੁਪਏ। ਤੇ ਉਹਨਾਂ ਦੀ ਧਰਮ ਪਤਨੀ ਕੋਲ ਕੈਸ਼ ਕਿੰਨਾ ਸੀ? 12,500 ਰੁਪਏ, 2017 ਦੇ ਵਿੱਚ ਜਿਹਨਾਂ ਨੇ ਸ਼ੋਅ ਕੀਤਾ। ਔਰ ਗਨੀਵ ਕੌਰ ਮਜੀਠੀਆ ਦਾ ਇੱਕ OBC bank ਹੈ ਨਿਊ ਦਿੱਲੀ ਵਿੱਚ, ਉੱਥੇ 21 ਲੱਖ ਰੁਪਈਆ ਜਮ੍ਹਾਂ ਸੀ। ਸਿਟੀ ਬੈਂਕ ਨਿਊ ਦਿੱਲੀ ਦੇ ਵਿੱਚ 54,000 ਜਮ੍ਹਾਂ ਸੀ। ਕਰਨਾਟਕਾ ਬੈਂਕ ਦੇ ਵਿੱਚ ਉਹਨਾਂ ਦਾ ਇੱਕ ਕਰੰਟ ਅਕਾਊਂਟ ਖੁੱਲ੍ਹਿਆ ਸੀ, ਜਿੱਥੇ 62 ਲੱਖ ਰੁਪਈਆ ਜਮ੍ਹਾਂ ਸੀ ਤੇ HDFC Chandigarh ਦੇ ਵਿੱਚ ਉਹਨਾਂ ਦਾ ਇੱਕ ਖਾਤਾ ਸੀ, ਜਿੱਥੇ 1 ਲੱਖ ਰੁਪਈਆ ਜਮ੍ਹਾਂ ਸੀ। ਇਸ ਤੋਂ ਇਲਾਵਾ Bikram Singh Majithia ਦੇ ਕੋਲ 11 ਕਰੋੜ ਦੇ ਕੰਪਨੀ ਦੇ ਸ਼ੇਅਰ ਤੇ ਹੋਰ ਜਿਹੜੇ ਬੌਂਡ ਨੇ, ਉਹ ਦੱਸੇ ਗਏ ਨੇ 2017 ਦੇ ਵਿੱਚ। ਔਰ ਇਸੇ ਤਰੀਕੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਗਨੀਵ ਕੌਰ ਮਜੀਠੀਆ ਦੀ, ਤਾਂ ਉਹਨਾਂ ਦਾ ਡੀਮੈਟ ਦੇ ਵਿੱਚ ਇੱਕ ਸ਼ੇਅਰ ਸੀ ਜਾਂ ਕਹਿ ਲਓ ਕਿ ਇੱਕ ਇਨਕਮ ਸੀ 5 ਲੱਖ ਰੁਪਏ ਦੀ। 330 ਸ਼ੇਅਰ ਸੈੱਲ ਜਿਹੜਾ ਸਰਾਇਆ ਇੰਡਸਟਰੀ ਦੇ ਵਿੱਚ ਸੀ ਉਹਨਾਂ ਦੇ, 73,000 ਰੁਪਈਆ ਉੱਥੇ ਸ਼ੋਅ ਕੀਤਾ ਗਿਆ। 15,000 ਸ਼ੇਅਰ ਸਰਾਇਆ ਐਵੀਏਸ਼ਨ ਦੇ ਵਿੱਚ ਉਹਨਾਂ ਦੇ ਜਿਹੜੇ ਦਿਖਾਏ ਗਏ ਨੇ, ਉੱਥੇ 6,15,000 ਰੁਪਈਆ ਸ਼ੋਅ ਕੀਤਾ ਗਿਆ। ਇਸ ਤਰੀਕੇ ਨਾਲ ਇਨਵੈਸਟਮੈਂਟ ਹੈ ਜਿਹੜੀ ਪਟਿਆਲਾ ਐਕਸਪ੍ਰੈਸ ਦੇ ਵਿੱਚ ਕੀਤੀ ਗਈ ਆ, ਉਹ 1 ਕਰੋੜ ਰੁਪਈਏ ਤੋਂ ਵੱਧ ਦੀ ਕੀਤੀ ਗਈ ਹੈ। ਫਿਰ ਇੱਕ ਵਿੱਚ LIC ਦੀ ਗੱਲ ਆਉਂਦੀ ਹੈ। Bikram Singh Majithia ਦਾ ਤਾਂ ਨਿਲ ਦੱਸਿਆ ਗਿਆ, ਪਰ ਉਹਨਾਂ ਦੇ ਜਿਹੜੇ ਪਰਿਵਾਰ ਦਾ ਇੱਕ LIC policy ਹੋਈ ਸੀ, ਜਿਹੜੀ ਕਿ 14,72,000 ਰੁਪਏ ਦੀ ਕਰਵਾਈ ਗਈ ਹੈ। ਇਸ ਤਰੀਕੇ ਦੇ ਨਾਲ ਹੀ ਸੱਤਿਆਜੀਤ ਸਿੰਘ ਜਿਹੜੇ ਉਹਨਾਂ ਦੇ ਫਾਦਰ ਨੇ, ਇੱਕ ਪਰਸਨਲ ਲੋਨ ਵੀ ਹੈ ਜਿਹੜਾ 23 ਲੱਖ ਰੁਪਏ ਦਾ ਲਿਆ ਹੋਇਆ, 23,62,000 ਰੁਪਏ ਦਾ ਲੋਨ। ਤਾਂ ਇਸੇ ਤਰ੍ਹਾਂ ਇੰਡੋ ਗਲੋਬਲ ਸਿਕਿਉਰਿਟੀ ਦੇ ਵਿੱਚ ਵੀ 7 ਲੱਖ 50,000 ਰੁਪਏ ਦਾ ਜਿਹੜਾ ਇੱਕ ਲੋਨ ਦੱਸਿਆ ਜਾਂਦਾ ਹੈ। ਫਿਰ ਮੋਟਰ ਵਹੀਕਲ ਦੀ ਗੱਲ ਆਉਂਦੀ ਹੈ ਕਿ ਉਹਨਾਂ ਕੋਲ ਸਾਧਨ ਕਿਹੜਾ ਸੀ। 2017 ਦੇ ਵਿੱਚ ਬਿਕਰਮ ਮਜੀਠੀਆ ਨੇ ਦੱਸਿਆ ਕਿ ਮਾਡਲ 2013 PB 11 BM 1111 ਇਸ ਨੰਬਰ ਦਾ ਇੱਕ ਹਾਰਲੇ ਡੇਵਿਡਸਨ ਮੋਟਰਸਾਈਕਲ ਆ ਜਿਹੜਾ ਉਹ ਬਿਕਰਮ ਮਜੀਠੀਆ ਦੇ ਕੋਲ 6,50,000 ਦੀ ਕੀਮਤ ਦਾ ਸੀ, ਜਿਸ ਦਾ ਮਾਡਲ ਸੀ 2013। ਔਰ ਮਹਿੰਦਰਾ ਸਕਾਰਪੀਓ ਗੱਡੀ 2015 ਮਾਡਲ ਦੀ ਉਹਨਾਂ ਨੇ ਸ਼ੋਅ ਕੀਤੀ ਹੈ, ਜਿਹੜੀ ਕਿ 11 ਲੱਖ ਰੁਪਏ ਕੀਮਤ ਦੀ ਹੈ। ਇਹ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਸਾਂਝਾ ਕੀਤਾ। ਫਿਰ ਆ ਜਾਂਦੀ ਹੈ ਗਹਿਣੇ ਗੱਟੇ ਦੀ ਗੱਲ। ਗਹਿਣਾ ਬਿਕਰਮ ਸਿੰਘ ਮਜੀਠੀਆ ਦੇ ਕੋਲ 26 ਲੱਖ ਰੁਪਏ ਦਾ ਇੱਥੇ ਸ਼ੋਅ ਕੀਤਾ ਹੋਇਆ। 26 ਲੱਖ ਰੁਪਏ ਦੀ ਵੈਲਿਊ ਦੇ ਗਹਿਣਾ ਸੀ, ਜਿਸ ਵਿੱਚ ਸੋਨਾ, ਚਾਂਦੀ ਜਾਂ ਹੋਰ ਵੀ ਕੋਈ ਗਹਿਣਾ ਹੋ ਸਕਦਾ ਹੈ। ਔਰ 30 ਲੱਖ ਰੁਪਏ ਦਾ ਜਿਹੜਾ ਗਹਿਣਾ ਹੈ ਉਹ ਸ਼ੋਅ ਕੀਤਾ ਹੋਇਆ ਹੈ ਗਨੀਵ ਕੌਰ ਮਜੀਠੀਆ ਦੇ ਖਾਤੇ 'ਚ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਕਿ ਇਸ ਤੋਂ ਇਲਾਵਾ ਹੋਰ ਸੰਪਤੀ ਦੀ, ਤਾਂ ਟੋਟਲ ਇਸ ਦਾ ਜਿਹੜਾ ਐਫੀਡੇਵਿਟ ਦੇ ਹਿਸਾਬ ਦੇ ਨਾਲ 11 ਕਰੋੜ 99 ਲੱਖ 36,370 ਰੁਪਈਆ ਬਿਕਰਮ ਮਜੀਠੀਆ ਦੇ ਖਾਤੇ ਵਿੱਚ ਬੋਲਿਆ, 2 ਕਰੋੜ 40 ਲੱਖ 2832 ਰੁਪਏ ਗਨੀਵ ਕੌਰ ਮਜੀਠੀਆ ਦੇ। ਕੁੱਲ ਮਿਲਾ ਕੇ ਜੇਕਰ ਇਸ ਦੀ ਟੋਟਲ ਵੈਲਿਊ ਕੱਢੀ ਜਾਵੇ ਤਾਂ 11 ਕਰੋੜ 99 ਲੱਖ ਮਿਲਾ ਕੇ ਤੇ 240, ਯਾਨੀ ਕਿ 13-14 ਕਰੋੜ ਰੁਪਏ ਦੀ ਜਾਇਦਾਦ ਹੈ ਜਿਹੜੀ ਬਿਕਰਮ ਮਜੀਠੀਆ ਤੇ ਗਨੀਵ ਕੌਰ ਮਜੀਠੀਆ ਦੇ ਖਾਤੇ ਵਿੱਚ ਬੋਲਦੀ ਹੈ। ਫਿਰ ਇਸ ਤੋਂ ਬਾਅਦ ਉਹਨਾਂ ਨੇ 2017 ਦੇ ਵਿੱਚ ਕਮਰਸ਼ੀਅਲ ਬਿਲਡਿੰਗ ਦੀ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ ਕਿ ਮਜੀਠਾ ਦੇ ਵਿੱਚ ਪਿੰਡ ਦੇ ਵਿੱਚ ਉਹਨਾਂ ਦੇ ਕੋਲ ਟੋਟਲ 3.5 ਮਰਲੇ ਦਾ ਯਾਨੀ ਕਿ ਇੱਕ ਬਿਲਡਿੰਗ ਉਸਾਰੀ ਹੋਈ ਹੈ, ਜਿਹੜਾ ਕਿ ਉਹਨਾਂ ਦਾ ਘਰ ਵੀ ਹੋ ਸਕਦਾ ਹੈ, ਜਿਸ ਦੀ ਕੀਮਤ ਉਹਨਾਂ ਨੇ ਦੱਸੀ ਹੋਈ ਹੈ, ਜਿਹੜੀ ਡਿਵੈਲਪਮੈਂਟ ਕੋਸਟ ਉਹ 4 ਲੱਖ ਰੁਪਈਆ ਦੱਸੀ ਹੋਈ ਹੈ। ਰੈਜ਼ੀਡੈਂਸ਼ੀਅਲ ਬਿਲਡਿੰਗ ਹੈ ਜਿਹੜੀ ਉਹਨਾਂ ਦੀ ਲੋਕੇਸ਼ਨ ਹੈ 97 ਵਾਰਡ ਨੰਬਰ 5 ਮਜੀਠੀਆ ਅੰਮ੍ਰਿਤਸਰ ਦੇ ਵਿੱਚ। ਟੋਟਲ 350 ਸਕੁਅਰ ਗੱਜ ਦਾ ਇੱਕ ਉਹਨਾਂ ਦੀ ਬਿਲਡਿੰਗ ਹੈ। ਇਸ ਤੋਂ ਇਲਾਵਾ 500 ਸਕੁਅਰ ਫੁੱਟ ਦੀ ਇੱਕ ਇਮਾਰਤ ਦੱਸੀ ਹੋਈ ਹੈ। ਇਸ ਤਰ੍ਹਾਂ ਕੁੱਲ ਕੀਮਤ ਉਹਨਾਂ ਦੀ 10 ਲੱਖ ਰੁਪਈਆ ਦੱਸੀ ਹੋਈ ਹੈ। ਤੇ ਨਾਲ ਹੀ ਇੱਕ ਲੋਕੇਸ਼ਨ ਮਜੀਠੀਆ ਦੇ ਵਿੱਚ ਜਿਹੜਾ ਉਹਨਾਂ ਦਾ 5 ਕਨਾਲ 10 ਮਰਲੇ ਦਾ ਇੱਕ ਆਪਣਾ ਘਰ ਹੈ, ਉਸ ਦੀ 96 ਲੱਖ ਰੁਪਈਆ ਕੀਮਤ ਨਾਲ ਜਿਹੜੀ ਹੈ ਉਹ ਦੱਸੀ ਗਈ ਹੈ। ਕੁੱਲ ਮਿਲਾ ਕੇ ਇਸ ਤਰੀਕੇ ਦੇ ਨਾਲ ਟੋਟਲ ਕਰੰਟ ਜਿਹੜੀ ਵੈਲਿਊ ਕੱਢੀ ਜਾਵੇ ਉਸ ਵਕਤ 2017 ਦੀ, ਉਹ 6 ਕਰੋੜ ਤੇ 4 ਕਰੋੜ ਦੀ ਸੀ। ਇਸ ਤਰੀਕੇ ਦੇ ਨਾਲ ਕੁੱਲ ਮਿਲਾ ਕੇ 6 ਕਰੋੜ 16 ਲੱਖ 61 ਹਜ਼ਾਰ ਰੁਪਈਆ ਬਿਕਰਮ ਮਜੀਠੀਆ ਦੇ ਹਿੱਸੇ ਔਰ 4 ਕਰੋੜ 53 ਲੱਖ 45 ਹਜ਼ਾਰ ਉਹਨਾਂ ਦੀ ਪਤਨੀ ਦੇ ਹਿਸਾਬ ਦੇ ਨਾਲ, ਯਾਨੀ ਕਿ 11 ਲੱਖ ਰੁਪਈਆ ਹੋਰ ਕੁੱਲ ਮਿਲਾ ਕੇ ਜਿਹੜਾ ਕੱਢਿਆ ਗਿਆ। ਇਸ ਤਰੀਕੇ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਫਿਰ ਦੇਣਦਾਰੀਆਂ ਨੇ 2017 ਦੇ ਵਿੱਚ, ਜਿਨ੍ਹਾਂ ਦਾ ਜ਼ਿਕਰ ਪਹਿਲਾਂ ਵੀ ਅਸੀਂ ਕੀਤਾ ਹੈ। ਇੱਕ ਸੱਤਿਆਜੀਤ ਸਿੰਘ ਦੇ ਨਾਮ ਦੇ ਉੱਤੇ ਜਿਹੜਾ ਲੋਨ ਹੈ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰਕ ਮੈਂਬਰਾਂ ਦੇ, ਉਹ 65 ਲੱਖ ਰੁਪਏ ਦਾ ਹੈ। ਫਿਰ ਇੱਕ BM India financial ਦਾ 2 ਲੱਖ ਦਾ ਲੋਨ ਹੈ ਉਹਨਾਂ ਨੇ ਲਿਆ ਹੋਇਆ। ਇੱਕ ਕਟਕ ਮਹਿੰਦਰਾ ਦੇ ਵਿੱਚ 4,55,131 ਦਾ ਲੋਨ ਲਿਆ ਹੋਇਆ ਸੀ। ਇਸ ਤਰੀਕੇ ਦੇ ਨਾਲ ਹੀ ਬੁੱਧ ਸਿੰਘ ਤੋਂ ਇੱਕ ਲੋਨ ਫੜਿਆ ਹੋਇਆ ਸੀ ਜਿਹੜਾ ਕਿ 40 ਲੱਖ ਰੁਪਏ ਤੋਂ ਵੱਧ ਦਾ ਸੀ। ਇੱਕ ਗਜਪਤ ਸਿੰਘ ਗਰੇਵਾਲ ਨਾਮ ਦਾ ਜ਼ਿਕਰ ਕੀਤਾ ਗਿਆ, ਉਹਨਾਂ ਤੋਂ ਲੋਨ ਲਿਆ ਹੋਇਆ ਜਿਹੜਾ ਕਿ 5 ਲੱਖ ਰੁਪਏ ਦਾ ਸੀ। ਇਸ ਤਰੀਕੇ ਦੇ ਨਾਲ ਕੁੱਲ ਮਿਲਾ ਕੇ ਇੱਕ ਜਿਹੜਾ ਲੋਨ ਦੀ ਕੀਮਤ ਹੈ 2,07,390 ਰੁਪਏ ਤੇ 1 ਕਰੋੜ 14 ਲੱਖ 55,131 ਰੁਪਏ। ਕੁੱਲ ਮਿਲਾ ਕੇ ਜੇਕਰ ਵੇਖਿਆ ਜਾਵੇ ਤਾਂ 2007 ਦੇ ਵੇਰਵਿਆਂ ਦੇ ਮੁਤਾਬਕ, ਤਾਂ 2007 ਦੇ ਵੇਰਵੇ ਦੱਸਦੇ ਨੇ ਕਿ Bikram Singh Majithia ਦੇ ਕੋਲ 25 ਕਰੋੜ 22 ਲੱਖ 80,202 ਰੁਪਏ ਦੀ ਜਾਇਦਾਦ ਸੀ ਪਰਿਵਾਰਕ ਮੈਂਬਰਾਂ ਦੀ ਮਿਲਾ ਕੇ, ਔਰ 1 ਕਰੋੜ 16 ਲੱਖ 62,521 ਰੁਪਏ ਦੀਆਂ ਦੇਣਦਾਰੀਆਂ ਸੀ।